ਅੱਜ ਕੁਝ ਪੁਲਿਸ ਅਫਸਰ ਝਾੜੂ ਦੀ ਸਰਕਾਰ ਦਾ ਕੰਮ ਕਰ ਰਹੇ ਆ। ਇੱਕ ਥਾਣੇਦਾਰਾਂ ਦੋ ਤਿੰਨ ਦਬਕੇ ਮਾਰੇ ਨੇ ਸਰਪੰਚਾਂ ਨੂੰ, ਕਹਿੰਦੇ ਨੇ ਜਾ ਕੇ ਕੋਠੀ ਮਿਲ ਲਓ ਗੁਰਲਾਲ ਸਿੰਘ ਨੂੰ, ਨਹੀਂ ਮਿਲੋਗੇ ਤੁਹਾਡੇ ਤੇ ਪਰਚੇ ਦਰਜ ਕਰਾਂਗੇ। ਮੈਂ ਤਾੜਨਾ ਕਰਦਾ ਪੁਲਿਸ ਦੇ ਮੁਲਾਜ਼ਮਾਂ ਨੂੰ, ਤੁਸੀਂ ਪੰਗਾ ਕਿਹਦੇ ਨਾਲ ਪਾਇਆ? ਮਦਨ ਨਾਲ। ਪਹਿਲਾਂ ਵੀ ਪੰਗਾ ਲਿਆ ਸੀ ਦੋ ਚਾਰ ਅਫਸਰਾਂ ਨੇ, ਤਿੰਨ ਸਾਲ ਰੋਲ ਕੇ ਰੱਖਿਆ, ਰੋਲ ਕੇ ਪੂਰੇ ਪੰਜਾਬ 'ਚ ਨਹੀਂ ਲੱਗਣ ਦਾ ਇਹ। ਨਾਲੇ ਡੀਆਈਜੀ ਐਸਐਸਪੀ ਰੈਂਕ ਦੇ ਬੰਦੇ ਸੀ, ਤੁਸੀਂ ਤਾਂ ਹੈ ਹੀ ਥਾਣੇਦਾਰ। ਜਾਂ ਤਾਂ ਰਿਟਾਇਰਮੈਂਟ ਲਓਗੇ ਜਾਂ ਨੌਕਰੀਆਂ ਛੱਡੋਗੇ, ਇਹਦਾ ਹਾਲ ਕਰੂੰਗਾ ਤੁਹਾਡਾ। ਪੰਜ ਚਾਰ ਬੰਦੇ ਆ ਝਾੜੂ ਦੇ ਜਿਨ੍ਹਾਂ ਨੇ ਸਿੰਘਾਂ ਤੋਂ ਮਿੱਟੀ ਚੱਕੀ ਹੋਈ ਆ, ਅੱਜ ਉਹ ਵੀ ਸਟੇਜ ਤੋਂ ਤਾੜਨਾ ਕਰਦਾ, ਜਿੰਨਾ ਤੁਸੀਂ ਕਰੋਗੇ ਪਰਚੇ ਦਰਜ ਕਰਾਓਗੇ, ਜਿੰਨੇ ਦਬਕੇ ਮਾਰ ਕੇ ਸਰਪੰਚਾਂ ਦੇ ਗਲਾਂ 'ਚ ਪਟੇ ਪਾਓਗੇ, ਇੱਕ ਇੱਕ ਬਦਲਾ ਕੱਢੂੰਗਾ। ਜੇ ਬਾਪ ਦਾ ਪੁੱਤ ਹੋਇਆ ਨਾ, ਘਰੇ ਵਾੜ ਕੇ ਆਉਂਗਾ, ਘਰੇ ਵਾੜ ਕੇ। ਪੁਲਿਸ ਕੱਢੂਗੀ, ਪੁਲਿਸ ਰਾਹੀਂ ਨਹੀਂ ਕਢਾਊਂਗਾ, ਆਪ ਜਾ ਕੇ ਜੇ ਬੱਬਰ ਸ਼ੇਰ ਮੰਗੋ ਤੁਹਾਨੂੰ ਨਾ ਝਪਟ ਮਾਰੀ ਤਾਂ ਤੁਸੀਂ ਮਦਦ ਨਾ ਕਿਹੋ ਮੈਨੂੰ। ਇੱਕ ਦਿਨ ਉਹ ਆਊਗਾ, ਤੁਹਾਨੂੰ ਜਾਂ ਤਾਂ ਪੰਜਾਬ ਛੱਡਣਾ ਪਊਗਾ ਜਾਂ ਫਿਰ ਤੁਹਾਨੂੰ ਮਾਫੀਆਂ ਮੰਗਣੀਆਂ ਪੈਣੀਆਂ ਉਹਨਾਂ ਲੋਕਾਂ ਤੋਂ ਜਿਨ੍ਹਾਂ ਤੇ ਗਲਤ ਪਟੇ ਪਾ ਕੇ ਅੱਜ ਦਬਕੇ ਮਾਰ ਕੇ ਪਰਚੇ ਪਵਾ ਕੇ ਅੱਜ ਤੁਸੀਂ ਉਹਨਾਂ ਨੂੰ ਝਾੜੂ ਨਾਲ ਜੋੜ ਰਹੇ ਹੋ। ਜੇ ਮੈਂ ਕੰਮ ਕੀਤੇ ਆ, ਹੱਕ ਬਣਦਾ ਤੁਹਾਡਾ। ਇਹ ਡਰ ਛੱਡ ਕੇ ਜੋ ਅੱਜ ਗੁਰਲਾਲ ਦਬਕੇ ਮਾਰ ਮਾਰ ਕੇ ਤੁਹਾਡੇ ਤੋਂ ਤੁਹਾਨੂੰ ਜੁਆਇਨ ਕਰਾ ਰਿਹਾ, ਪਰ ਬਟਨ ਤਾਂ ਤੁਸੀਂ ਅੰਦਰ ਜਾ ਕੇ ਦਬਣਾ, ਉੱਥੇ ਤਾਂ ਨਹੀਂ ਗੁਰਲਾਲ ਖੜਾ ਹੋਊਗਾ ਇਕੱਲੀ ਇਕੱਲੀ ਮਸ਼ੀਨ ਤੇ। ਵੀ ਜੇ ਸਾਡੀ ਆਪਸ 'ਚ ਕੋਈ ਗੱਲਬਾਤ ਹੈਗੀ ਆ, ਉਹ ਮਦਨ ਨਾਲ ਨਿਬੜਾਂਗੇ। ਮੇਰੇ ਵੀਰੋ, ਜਦੋਂ ਮੈਂ ਖੜੂੰਗਾ ਉਹ ਮੇਰੇ ਨਾਲ ਨਿਬੜਿਓ। ਅੱਜ ਧਰਮਵੀਰ ਗਾਂਧੀ ਦਾ ਕੋਈ ਨੁਕਸਾਨ ਨਹੀਂ ਤੁਹਾਡਾ ਕਰਨ ਦਾ ਹੱਕ ਬਣਦਾ। ਜਿਨ੍ਹਾਂ ਨੇ ਚੰਗੇ ਚੰਗੇ ਅਹੁਦੇ ਲੈ ਕੇ ਮੇਰੇ ਤੋਂ ਮਾਰਕੀਟ ਕਮੇਟੀ ਦੇ ਚੇਅਰਮੈਨ ਬਣੇ, ਉਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਅੱਜ ਘੱਟ ਲੋਕਾਂ ਨੂੰ ਸ਼ਰਮ ਆਉਣੀ ਚਾਹੀਦੀ ਉਹਨਾਂ ਲੋਕਾਂ ਨੂੰ। ਅੱਜ ਡਾਕਟਰ ਗਾਂਧੀ ਨੂੰ ਜਾ ਕੇ ਬੁੱਕੇ ਦੇ ਕੇ ਫੋਟੋਆਂ ਤਰਾਉਂਦੇ ਨੇ, ਡਾਕਟਰ ਗਾਂਧੀ ਨੂੰ ਬੁੱਕੇ ਦੇ ਕੇ ਫੋਟੋਆਂ ਤਰਾ ਕੇ ਦੂਜੇ ਦਿਨ ਰਾਜਪੁਰੇ ਜਾ ਕਹਿੰਦੇ ਨੇ ਜੋ ਹਰਦਿਆਲ ਕਹੂਗਾ ਅਸੀਂ ਤਾਂ ਉਹ ਕਰਾਂਗੇ।
ਤੁਸੀਂ ਖੜੋ ਤਾਂ ਸਹੀ, ਕਿਤੇ ਤਾਂ ਖੜੋ। ਇਸ ਕਰਕੇ ਕਹਿਣਾ, ਕਿਸੇ ਦੀਆਂ ਗੱਲਾਂ 'ਚ ਨਹੀਂ ਆਣਾ। ਜਿਹੜਾ ਬੰਦਾ ਕਾਂਗਰਸੀ ਹੋ ਕੇ ਕਾਂਗਰਸ ਦੇ ਉਲਟ ਵੋਟ ਪਾਉਣ ਲਈ ਕਹੂਗਾ, ਜੁੱਤੀ ਕੱਢ ਲੈ, ਦਸ ਜੁੱਤੀਆਂ ਉਹਦੇ ਸਿਰ 'ਚ ਮਾਰਿਓ। ਦਸ ਜੁੱਤੀਆਂ ਮਾਰ ਕੇ ਫਿਰ ਮੈਨੂੰ ਬੁਲਾ ਲਿਓ ਉੱਤੇ। ਕੋਈ ਬੰਦਾ ਕਾਂਗਰਸ ਦੇ ਉਲਟ ਵੋਟ ਪਵਾਉਂਦਾ ਪਾਉਂਦਾ, ਤੁਹਾਡੇ ਕੋਲ ਗੱਲ ਕਰਦਾ, ਫਿਰ ਉਹ ਡਰਨ ਦੀ ਲੋੜ ਨਹੀਂ। ਤੁਹਾਡੀ ਜੁੱਤੀ ਕਾਇਮ ਰੱਖਿਓ। ਜੇ ਜੁੱਤੀ ਕਾਇਮ ਆ, ਕਿਸੇ ਦੀ ਹਿੰਮਤ ਨਹੀਂ ਪੈਣੀ ਕਾਂਗਰਸ ਦੀ ਕੋਈ ਦੂਜੇ ਨੂੰ ਵੋਟ ਪਵਾ ਦੇ। ਕਈ ਇਹ ਵੀ ਲੋਕ ਕਹਿਣਗੇ ਮਦਨ ਫਲਾਣੇ ਨਾਲ ਰਲਿਆ, ਕੋਈ ਮੇਰਾ ਨਾਂ ਵੀ ਲੈਂਦਾ, ਕਿਸੇ ਦੀ ਗੱਲ ਨਾ ਸੁਣਿਓ, ਨਾਲ ਦੀ ਨਾਲ ਫੋਨ ਮਿਲਾ ਕੇ ਮੇਰੇ ਕੰਨ ਨੂੰ ਲਾ ਦਿਓ ਇੱਕ ਵਾਰ, ਫਿਰ ਮੈਂ ਦੱਸੂਗਾ ਕਿਹਦੇ ਨਾਲ ਮਿਲਿਆ ਹੋਇਆ, ਫਿਰ ਗੱਲ ਕਰੂੰਗਾ ਕਿਹਦੇ ਨਾਲ ਮਿਲਿਆ ਹੋਇਆ।
ਲੋਕ ਸਭਾ ਚੋਣਾਂ ਨੂੰ ਲੈ ਕੇ ਵੱਖ-ਵੱਖ ਉਮੀਦਵਾਰਾਂ ਦੇ ਵੱਲੋਂ ਆਪਣੇ ਚੋਣ ਦਫ਼ਤਰ ਖੋਲ੍ਹੇ ਜਾ ਰਹੇ ਨੇ, ਜਿਸ ਦੇ ਤਹਿਤ ਅੱਜ ਘਨੌਰ ਵਿਖੇ ਕਾਂਗਰਸ ਪਾਰਟੀ ਤੋਂ ਉਮੀਦਵਾਰ ਡਾਕਟਰ ਧਰਮਵੀਰ ਗਾਂਧੀ ਦੇ ਵੱਲੋਂ ਆਪਣਾ ਚੋਣ ਦਫ਼ਤਰ ਖੋਲ੍ਹਿਆ ਗਿਆ। ਘਨੌਰ ਵਿਖੇ ਸਾਬਕਾ ਵਿਧਾਇਕ ਮਦਨ ਲਾਲ ਜਲਾਲਪੁਰ ਦੀ ਅਗਵਾਈ ਦੇ ਹੇਠ ਰੱਖੇ ਪ੍ਰੋਗਰਾਮ ਦੇ ਵਿੱਚ ਸਾਬਕਾ ਮੁੱਖ ਮੰਤਰੀ ਰਜਿੰਦਰ ਕੌਰ ਭੱਠਲ ਅਤੇ ਹੋਰ ਸੀਨੀਅਰ ਕਾਂਗਰਸੀ ਲੀਡਰਾਂ ਨੇ ਹਾਜ਼ਰੀ ਲਗਵਾਈ ਹੈ। ਸਟੇਜ ਤੇ ਸੰਬੋਧਨ ਕਰਦੇ ਹੋਏ ਸਾਬਕਾ ਮੁੱਖ ਮੰਤਰੀ ਰਜਿੰਦਰ ਕੌਰ ਭੱਠਲ, ਲੋਕ ਸਭਾ ਉਮੀਦਵਾਰ ਡਾਕਟਰ ਧਰਮਵੀਰ ਗਾਂਧੀ, ਸਾਬਕਾ ਵਿਧਾਇਕ ਮਦਨ ਲਾਲ ਜਲਾਲਪੁਰ ਵਿਰੋਧੀ ਪਾਰਟੀਆਂ ਤੇ ਵਰਦੇ ਹੋਏ ਨਜ਼ਰ ਆਏ ਨੇ ਅਤੇ ਸਟੇਜ ਤੋਂ ਸਭ ਨੂੰ ਗੁੱਸੇ ਗਿਲੇ ਭੁਲਾ ਕੇ ਇਕਮੁੱਠ ਹੋ ਕੇ ਡਾਕਟਰ ਧਰਮਵੀਰ ਗਾਂਧੀ ਦਾ ਸਾਥ ਦੇਣ ਦੀ ਅਪੀਲ ਕਰਦੇ ਹੋਏ ਵੀ ਨਜ਼ਰ ਆਏ। ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਹੋਇਆਂ ਸਾਬਕਾ ਮੁੱਖ ਮੰਤਰੀ ਪੰਜਾਬ ਬੀਬੀ ਰਜਿੰਦਰ ਕੌਰ ਭੱਠਲ ਨੇ ਕਿਹਾ, ਅੱਜ ਲੋਕ ਸਭਾ ਪਟਿਆਲਾ ਦੇ ਤਹਿਤ ਪੈਂਦੇ ਹਲਕਾ ਘਨੌਰ ਦੇ ਵਿੱਚ ਕਾਂਗਰਸ ਪਾਰਟੀ ਦੇ ਵੱਲੋਂ ਆਪਣਾ ਦਫ਼ਤਰ ਦਾ ਉਦਘਾਟਨ ਕੀਤਾ ਗਿਆ। ਮੈਂ ਤੁਹਾਡੇ ਮਾਧਿਅਮ ਦੇ ਨਾਲ ਲੋਕਾਂ ਨੂੰ ਅਪੀਲ ਕਰਦੀ ਹਾਂ ਕਿ ਜੋ ਇਸ ਵਾਰ ਪਾਰਟੀ ਦੇ ਵੱਲੋਂ ਉਮੀਦਵਾਰ ਦਿੱਤਾ ਗਿਆ, ਉਹ ਬਹੁਤ ਵਧੀਆ ਉਮੀਦਵਾਰ ਦਿੱਤਾ ਗਿਆ ਤੇ ਕਾਂਗਰਸ ਪਾਰਟੀ ਦੇ ਵਿੱਚ ਆਪਸੀ ਖਿੱਚੋਤਾਣ ਨੂੰ ਲੈ ਕੇ ਉਹਨਾਂ ਬੋਲਦੇ ਹੋਏ ਕਿਹਾ ਕਿ ਪਟਿਆਲਾ ਲੋਕ ਸਭਾ ਸੀਟ ਤੇ ਉਹਨਾਂ ਦੀ ਜ਼ਿੰਮੇਵਾਰੀ ਹੈ ਅਤੇ ਜਿਸ ਨੂੰ ਲੈ ਕੇ ਉਸ ਜਿਵੇਂ ਕਿ ਵਿਆਹ ਦੇ ਵਿੱਚ ਕੋਈ ਰੁੱਸਿਆ ਹੁੰਦਾ ਹੈ ਤਾਂ ਪਹਿਲਾਂ ਉਸ ਨੂੰ ਮਨਾਉਂਦੇ ਆ, ਉਸੇ ਤਹਿਤ ਅਸੀਂ ਸਾਰਿਆਂ ਨੂੰ ਮਨਾ ਰਹੇ ਹਾਂ। ਸਾਬਕਾ ਮੰਤਰੀ ਲਾਲਜੀਤ ਸਿੰਘ ਅਤੇ ਸਾਬਕਾ ਵਿਧਾਇਕ ਹਰਦਿਆਲ ਸਿੰਘ ਕੰਬੋਜ ਸਮੇਤ ਸਾਰੇ ਹੀ ਸਾਬਕਾ ਵਿਧਾਇਕਾਂ ਦੇ ਨਾਲ ਉਹਨਾਂ ਦਾ ਰਾਬਤਾ ਕਾਇਮ ਹੈ। ਸੋ ਇਸ ਮੌਕੇ ਉਹਨਾਂ ਬੋਲਦਿਆਂ ਹੋਇਆਂ ਹੋਰ ਕੀ ਕੁਝ ਕਿਹਾ, ਸੋ ਸੁਣ ਲੈਂਦੇ ਹਾਂ ਉਹਨਾਂ ਦੀ ਜ਼ੁਬਾਨੀ।
ਮਦਨ ਲਾਲ ਜਲਾਲਪੁਰਾ ਇੱਕ ਇਕੱਲਾ ਐਮਐਲਏ ਨਹੀਂ, ਇਹ ਵਰਕਰ ਤੋਂ ਉੱਠਿਆ ਤੇ ਮਿਨਿਸਟਰੀ ਤੱਕ ਦੇ ਕੰਮਾਂ ਦੇ ਰਾਹ ਤੱਕ ਦਾ ਪਤਾ ਹੈ ਕਿ ਕਿੱਥੋਂ ਕਿਵੇਂ ਕੀ ਕਰਾਉਣਾ ਹੈ। ਤੁਹਾਡਾ ਸੇਵਾਦਾਰ, ਤੁਹਾਡੀ ਸੇਵਾ ਕਰਨ ਵਾਲਾ, ਦਲੇਰੀ ਨਾਲ ਲੜਨ ਵਾਲਾ ਮੇਰਾ ਛੋਟਾ ਭਰਾ ਜਲਾਲਪੁਰ ਜੀ। ਸਾਡੇ ਰੂਰਲ ਦੇ ਪ੍ਰਧਾਨ ਰਵਿੰਦਰ ਖਨੌੜਾ ਜੀ, ਸਾਡੇ ਰਿਸ਼ਪਾਲ ਜੋੜਾ ਮਾਜਰਾ ਜੀ, ਅਨਿਲ ਮਹਿਤਾ ਜੀ, ਦੋਨੋਂ ਸਾਡੇ ਬਲਾਕਾਂ ਦੇ ਪ੍ਰਧਾਨ ਸਾਹਿਬਾਨ, ਮੇਰੇ ਨਾਲ ਜਗਦੀਸ਼ ਜੀ ਆਏ ਹੈ, ਸਾਡੇ ਰੋੜੇ ਰਲ ਤੋਂ ਆਏ ਨੇ, ਸਾਰੇ ਪ੍ਰੈਸ ਦੇ ਮੈਂਬਰ ਸਾਹਿਬਾਨ, ਜ਼ਿਲ੍ਹਾ ਪ੍ਰੀਸ਼ਦਾਂ ਦੇ, ਬਲਾਕ ਸੰਮਤੀਆਂ ਦੇ ਪ੍ਰਧਾਨ, ਅਹੁਦੇਦਾਰ ਸਾਹਿਬਾਨ, ਮਹਿਲਾ ਮੰਡਲ, ਯੂਥ ਕਾਂਗਰਸ, ਤਕਰੀਬਨ ਸਾਰੇ ਹਲਕੇ ਚੋਂ ਆਏ ਮੇਰੇ ਸਾਹਮਣੇ ਬੈਠੇ ਤੇ ਸਟੇਜ ਦੇ ਉੱਤੇ ਭੈਣੋ ਤੇ ਭਰਾਵੋ, ਅੱਜ ਤਾਂ ਆਪਾਂ ਟ੍ਰੇਲਰ ਦਿਖਾਉਣ ਵਾਸਤੇ ਇਕੱਠੇ ਹੋਏ ਆ। ਔਰ ਇਹ ਟ੍ਰੇਲਰ ਕੀ ਹੈ ਕਿ ਹਾੜੀ ਦਾ ਜ਼ੋਰ ਹੋਵੇ, ਸਾਡੇ ਮਜ਼ਦੂਰ ਰੁਝੇਵੇਂ 'ਚ ਹੋਣ, ਆੜ੍ਹਤੀਏ ਮੰਡੀਆਂ 'ਚ ਹੋਣ। ਉਸ ਵੇਲੇ ਪੁਰਾਣੇ ਜ਼ਮਾਨੇ 'ਚ ਜਿਹੜੇ ਮੇਰੀ ਉਮਰ ਦੇ ਹੋਣਗੇ ਜਾਂ ਵੱਡੇ ਹੋਣਗੇ ਜਾਣਦੇ ਹੋਣਗੇ, ਜੇ ਉਹੋ ਜਿਹੇ ਵੇਲੇ ਕੋਈ ਬੁੜਾ ਜਾਂ ਬੁੜੀ ਸਾਡੀ ਉਮਰ ਦਾ ਮਰ ਜਾਂਦਾ ਤਾਂ ਕਹਿ ਦਿੰਦੇ ਭੜੋਲੇ 'ਚ ਪਾ ਦਿਓ, ਮਗਰੋਂ ਸੰਸਕਾਰ ਕਰਾਂਗੇ। ਉਹ ਵੇਲੇ ਤੁਸੀਂ ਅੱਜ ਟਾਈਮ ਕੱਢ ਕੇ ਐਡੀ ਵੱਡੀ ਤਾਦਾਦ 'ਚ ਆਏ ਹੋ। ਵਾਕਈ ਘਨੌਰ ਵਾਸੀਓ, ਪਹਿਲਾਂ ਵੀ ਮੇਰੇ ਦਿਲ 'ਚ ਸੀ ਤੁਹਾਡੀ ਥਾਂ, ਇੱਜ਼ਤ ਤੇ ਮਾਣ, ਤੇ ਅੱਜ ਉਹ ਮਾਣ ਤੇ ਇੱਜ਼ਤ ਤੁਸੀਂ ਚੌਗਣਾ ਚੌਗਣਾ ਕਰਕੇ ਦਿਖਾਤਾ, ਤੁਹਾਡੀ ਧੰਨਵਾਦੀ ਹਾਂ। ਸਾਰੀ ਆਪਣੀ ਮਦਨ ਲਾਲ ਜੀ ਨੇ ਜੋ ਸੇਵਾ ਕੀਤੀ ਹੈ ਹੁਣ ਤੱਕ ਹਲਕੇ ਦੀ ਕੀਤੀ ਹੈ, ਉਹ ਤੁਹਾਨੂੰ ਦੱਸਿਆ ਹੈਗਾ, ਤੁਸੀਂ ਵੀ ਜਾਣਦੇ ਹੋ। ਲੇਕਿਨ ਮੈਂ ਅੱਜ ਸਾਰਿਆਂ ਤੋਂ ਪਹਿਲਾਂ ਤਾਂ ਜਿਹੜੇ ਸਾਡੇ ਧਰਮਵੀਰ ਗਾਂਧੀ ਜੀ ਹੈ, ਇਹਨਾਂ ਨੂੰ ਮੈਂ ਇਹਨਾਂ ਨੂੰ ਸਤਿਕਾਰ ਭੇਟਾ ਕਰਦੀ ਹਾਂ। ਬੜੀ ਨਜ਼ਰ ਮਾਰਦੇ ਸੀ ਚਾਰੇ ਪਾਸੇ ਕਿ ਅੱਜ ਦੇ ਜ਼ਮਾਨੇ 'ਚ ਕੋਈ ਇਹੋ ਜਿਹਾ ਬੰਦਾ ਹੋ ਸਕਦਾ ਹੈ? ਜੇਬ ਕਤਰੇ ਤਾਂ ਸ਼ਾਇਦ ਕਈ ਵਾਰੀ ਮਿਲ ਜਾਂਦੇ ਹੋਣਗੇ, ਆਪਦੀ ਜੇਬ ਦਸਾਂ ਮਜ਼ਦੂਰੀ, ਦਸਾਂ ਨੌਹਾਂ ਨਾਲ ਕਮਾਈ ਵੀ ਆਪਦੀ ਜੇਬ ਕੱਢ ਕੇ ਗਰੀਬਾਂ ਤੇ ਲਾਉਣ ਵਾਲਾ ਬੰਦਾ ਕੋਈ ਹੈ? ਮੈਂ ਕਹਾਣੀਆਂ ਸੁਣਦੀ ਹੁੰਦੀ, ਅੱਜ ਮੈਂ ਦਰਸ਼ਨ ਕੀਤੇ ਆ ਮੇਰੇ ਭਰਾ ਦੇ, ਗਾਂਧੀ ਜੀ ਦੇ। ਇਹ ਇੱਕ ਇਨਸਾਨ ਐਸਾ ਵੱਡਾ ਜਿਹਨੂੰ ਆਪਾਂ ਕਹਿੰਦੇ ਹਾਂ ਫਕੀਰ, ਅੱਜ ਦੇ ਜ਼ਮਾਨੇ ਵਿੱਚ ਜਿਹਨੂੰ ਨਾ ਲਾਲਚ, ਨਾ ਡਰ ਤੇ ਨਾ ਕਿਸੇ ਕਿਸਮ ਦੀ ਹੋਰ ਕੋਈ ਵੀ ਚੀਜ਼ ਸ਼ਕਤੀ ਡਰਾ ਨਹੀਂ ਸਕਦੀ, ਅੱਜ ਭਾਗਾਂ ਵਾਲਾ ਪਟਿਆਲਾ ਹਲਕਾ ਲੋਕ ਸਭਾ ਦਾ ਜਿਹਨੂੰ ਇੱਕ ਵਾਕਿਆ ਹੀ ਅੜਮੁੱਲਾ ਬੜਮੁੱਲਾ ਹੀਰਾ ਧਰਮਵੀਰ ਜੀ ਦੇ ਰੂਪ ਵਿੱਚ ਮਿਲਿਆ ਹੈ।
ਅੱਜ ਦਾ ਸ਼ਾਨਦਾਰ ਇਕੱਠ ਦੇਖ ਕੇ, ਜੋ ਕਿ ਮਦਨ ਲਾਲ ਜਲਾਲਪੁਰ ਹੋਰਾਂ ਜੋ ਸਾਬਕਾ ਐਮ ਐਲ ਏ ਹੈਗੇ ਆ ਔਰ ਇਸ ਹਲਕਾ ਇੰਚਾਰਜ ਨੇ, ਉਹਨਾਂ ਦੀ ਤੇ ਉਹਨਾਂ ਦੇ ਬੇਟੇ ਦੀ ਤੇ ਬਾਕੀ ਸਾਰੀ ਟੀਮ ਮਦਨ ਲਾਲ ਹੋਰਾਂ ਦੀ ਨੇ ਜੋ ਸ਼ਾਨਦਾਰ ਕੰਮ ਕੀਤਾ, ਲੋਕ ਸੰਪਰਕ ਮੁਹਿੰਮ ਚਲਾਈ ਹੈਗੀ ਹੈ, ਸੈਂਕੜੇ ਸੌ ਦੇ ਕਰੀਬ ਤੋਂ ਵੱਧ ਪਿੰਡਾਂ 'ਚੋਂ ਸਰਗਰਮੀ ਨਾਲ ਮੀਟਿੰਗਾਂ ਕਰਾਈਆਂ ਹੈਗੀਆਂ। ਅੱਜ ਦਾ ਜੋ ਸ਼ਾਨਦਾਰ ਇਕੱਠ ਹੈ, ਉਹਦੀ ਉਹਦਾ ਇੱਕ ਜੋ ਕਲਮੀਨੇਸ਼ਨ ਹੈ, ਜੋ ਉਹਦਾ ਨਤੀਜਾ ਨਿਕਲਿਆ ਹੈਗਾ, ਜੋ ਜੋਸ਼, ਜੋ ਇੱਕ ਉਤਸ਼ਾਹ ਲੋਕਾਂ 'ਚ ਦੇਖਣ ਨੂੰ ਮਿਲਿਆ ਹੈਗਾ, ਮੈਂ ਤੁਹਾਨੂੰ ਸੱਚੀ ਕਹਿ ਰਿਹਾ ਕਿ ਅੱਜ ਮੈਨੂੰ ਰਾਤ ਨੂੰ ਮੈਂ ਆਰਾਮ ਨਾਲ ਸੌ ਸਕਦਾ ਹਾਂ ਜਾ ਕੇ, ਕਿ ਜੋ ਅੱਜ ਲੋਕਾਂ ਦਾ ਜਿਹੜਾ ਮਾਹੌਲ ਦੇਖ ਕੇ ਹਲਕੇ ਦਾ ਔਰ ਇਹਨਾਂ ਦਾ ਮਿਹਨਤ ਦੇਖ ਕੇ ਮੈਨੂੰ ਮੈਨੂੰ ਇਹ ਪੱਕਾ ਯਕੀਨ ਹੋ ਗਿਆ ਕਿ ਮੇਰੀ ਜਿਹੜੀ ਜਿੱਤ ਹੈਗੀ ਹੈ ਉਹ ਲਾਜ਼ਮੀ ਤੌਰ 'ਤੇ ਦਰਜ ਹੋਊਗੀ। ਔਰ ਮੈਂ ਹਲਕਾ ਘਨੌਰ ਹੀ ਨਹੀਂ, ਸਾਰੇ ਪਟਿਆਲਾ ਹਲਕੇ ਦੇ, ਸਾਰੇ ਪੰਜਾਬ ਦੇ ਤੇ ਦੇਸ਼ ਦੇ ਮੁੱਦੇ ਲੈ ਕੇ ਪਾਰਲੀਮੈਂਟ 'ਚ ਪਹੁੰਚ ਕੇ ਆਪਣਾ ਫਰਜ਼ ਤਨਦੇਹੀ ਨਾਲ ਨਿਭਾਵਾਂਗਾ। ਔਰ ਮੈਨੂੰ ਅੱਜ ਦਾ ਜਿਹੜਾ ਫੰਕਸ਼ਨ ਹੈਗਾ ਮੇਰੇ ਵਾਸਤੇ ਯਾਦਗਾਰੀ ਹੋ ਕੇ ਨਿਬੜੂਗਾ, ਕਿਉਂਕਿ ਇਹਨੇ ਮੈਨੂੰ ਮਨ ਨੂੰ ਇੰਨਾ ਸਕੂਨ ਦਿੱਤਾ ਹੈਗਾ ਇਸ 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 ਮਾਹੌਲ ਵਿੱਚ ਜਦੋਂ ਹਰ ਪਾਸੇ ਇਹ ਰੌਲਾ ਪਾਇਆ ਜਾ ਰਿਹਾ ਕਿ ਜੀ ਉਹ ਫਲਾਨਾ ਰੁੱਸ ਗਿਆ, ਫਲਾਨਾ ਮੰਨ ਗਿਆ। ਅੱਜ ਦਾ ਜੋ ਇਕੱਠ ਹੈਗਾ ਆ, ਇਹਨਾਂ ਸਾਰੀਆਂ ਉਹਨਾਂ ਗੱਲਾਂ ਦੇ ਵਿਰਾਮ ਲਾਤਾ, ਬੰਦ ਕਰਾਤੀਆਂ ਹੈਗੀਆਂ ਕਿ ਬਈ ਇਹ ਪ- ਪ- ਕ- ਪਟਿਆਲਾ ਕਾਂਗਰਸ ਵਿੱਚ ਕੋਈ ਧੜੇਬੰਦੀ ਹੈ ਜਾਂ ਕੋਈ ਵਿਦਰੋਹ ਹੈ ਜਾਂ ਵਿਰੋਧ ਹੈਗਾ ਹੈ। ਅੱਜ ਦੇ ਇਕੱਠ ਨੇ ਸਭ ਕੁਝ ਧੋ ਕੇ ਰੱਖ ਦਿੱਤਾ ਹੈਗਾ। ਔਰ ਮੈਨੂੰ ਬੜੀ ਖੁਸ਼ੀ ਹੈ ਮੇਰੇ ਭਰਾ ਮਦਨ ਲਾਲ ਹੋਰਾਂ ਨੇ ਜਿਸ ਮਿਹਨਤ ਨਾਲ ਔਰ ਇਹਨਾਂ ਦੇ ਬ- ਬੇਟੇ ਨੇ ਜੌਲੀ ਹੋਰਾਂ ਨੇ ਜਿਸ ਮਤਲਬ ਲਗਨ ਨਾਲ ਔਰ ਜਿਸ ਇਮਾਨਦਾਰੀ ਨਾਲ ਇਹ ਕੋਸ਼ਿਸ਼ਾਂ ਕੀਤੀਆਂ ਹੈਗੀਆਂ, ਮੇਰੇ ਵਾਸਤੇ ਇਹ ਸਾਰੀ ਉਮਰ ਵਾਸਤੇ ਯਾਦ ਰੱਖਣ ਵਾਲੀ ਗੱਲ ਹੈਗੀ ਹੈ। ਔਰ ਕਾਂਗਰਸ ਪਾਰਟੀ ਡਿਸਿਪਲਨ ਦੇਖ ਕੇ, ਅਨੁਸ਼ਾਸਨ ਦੇਖ ਕੇ, ਲੋਕਾਂ ਜਿਸ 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 ਤਸੱਲੀ ਨਾਲ ਲੋਕਾਂ ਨੇ ਤਿੰਨ ਘੰਟੇ ਦਾ ਪ੍ਰੋਗਰਾਮ ਸੁਣਿਆ ਹੈਗਾ, ਇੱਕ ਇੱਕ ਮਤਲਬ ਸ਼ਬਦ ਨੂੰ ਸੁਣਿਆ ਹੈਗਾ, ਮੈਡਮ ਭੱਠਲ ਹੋਣਾਂ ਆ ਕੇ ਹੋਰ ਵੀ ਚਾਰ ਚੰਨ ਲਾ ਦਿੱਤੇ, ਜਿਸ ਤਫਸੀਲ ਨਾਲ ਉਹਨਾਂ ਨੇ ਦੇਸ਼ ਦੇ ਮੌਜੂਦਾ ਸਿਆਸੀ ਹਾਲਾਤ ਦਾ ਵਰਣਨ ਕੀਤਾ ਹੈਗਾ, ਔਰ ਮਦਨ ਲਾਲ ਜਲਾਲਪੁਰ ਹੋਰਾਂ ਨੇ ਜਿਸ ਤਰ੍ਹਾਂ ਜੁਰਤ ਨਾਲ ਜੋ ਇਲਾਕੇ ਦੇ ਮਸਲੇ ਹੈਗੇ ਆ ਉਹ ਉਠਾਏ ਹੈਗੇ ਆ ਔਰ ਵਿਰੋਧੀਆਂ ਨੂੰ ਜਿਸ ਤਰ੍ਹਾਂ ਚੁਣੌਤੀ ਦਿੱਤੀ ਹੈ, ਜਿਸ ਅੰਦਾਜ਼ ਚੁਣੌਤੀ ਦਿੱਤੀ ਹੈ, ਉਹ ਕਾਬਲੇ ਤਾਰੀਫ ਹੈ। ਇੱਕ ਸਿਆਸੀ ਲੀਡਰ ਨੂੰ ਇਹੀ ਜੋ ਲਹਿਜ਼ਾ ਹੈਗਾ, ਇਹੀ ਅੰਦਾਜ਼ ਹੈਗਾ, ਉਹੀ ਲੋਕਾਂ ਨੂੰ ਲੋਕਾਂ ਨੂੰ ਜੋੜਦਾ ਹੈਗਾ, ਲੋਕਾਂ 'ਚ ਯਕੀਨ ਬਣਾਉਂਦਾ ਹੈਗਾ। ਮੈਂ ਮਦਨ ਲਾਲ ਜਲਾਲਪੁਰ ਹੋਰਾਂ ਨੂੰ, ਸਾਰਾ ਸਮੁੱਚਾ ਹਲਕਾ ਘਨੌਰ ਨੂੰ ਯਕੀਨ ਦਿਵਾਉਂਦਾ ਹੈਗਾ ਕਿ ਮੈਂ ਚੁਣੇ ਜਾਣ ਤੋਂ ਬਾਅਦ ਆਪਣੇ ਹਲਕੇ ਦੀ, ਆਪਣੇ ਲੋਕਾਂ ਦੀ ਸੇਵਾ ਕਰਾਂਗਾ, ਉਹਨਾਂ ਦੇ ਮੁੱਦੇ ਉਠਾਵਾਂਗਾ। ਜਿਹੜੇ ਮੁੱਦੇ ਪਾਰਲੀਮੈਂਟ ਨਾਲ ਸੰਬੰਧਿਤ ਹੋਏ ਉਹਨਾਂ 'ਤੇ ਮੈਂ ਉੱਥੇ ਕਰਾਂਗਾ, ਜਿਹੜੇ ਪੰਜਾਬ ਸਰਕਾਰ ਨਾਲ ਸੰਬੰਧਿਤ ਜਿੱਥੇ ਵੀ ਐਜੀਟੇਸ਼ਨ ਦੀ ਲੋੜ ਹੋਈ, ਸਰਕਾਰ ਦੇ ਗਲ ਪੈਣ ਦੀ ਲੋੜ ਹੋਈ ਜਾਂ ਆਪਣੀ ਜੱਦੋ-ਜਹਿਦ ਕਰਨ ਦੀ ਲੋੜ ਹੋਈ, ਸਰਦਾਰ ਜਲਾਲਪੁਰ ਹੋਰਾਂ ਦੇ ਮੋਢੇ ਨਾਲ ਮੋਢਾ ਜੋੜ ਕੇ ਮੈਂ ਖੜਾਂਗਾ ਤੇ ਅਸੀਂ ਦੋਹੇ ਮਿਲ ਕੇ ਬਾਕੀ ਲੋਕਾਂ ਨੂੰ ਨਾਲ ਲੈ ਕੇ, ਬਾਕੀ ਹੋਰ ਜੋ ਹਲਕਾ ਇੰਚਾਰਜ ਨਾਲ ਲੈ ਕੇ, ਸਮੁੱਚੀ ਕਾਂਗਰਸ ਪਾਰਟੀ ਦੇ ਦੋ ਦੀ ਲੀਡਰਸ਼ਿਪ ਥੱਲੇ ਅਸੀਂ ਇਹ ਪੰਜਾਬ ਦੇ ਮੁੱਦੇ ਉਭਾਰਾਂਗੇ, ਹਲਕਾ ਘਨੌਰ ਦੇ ਮੁੱਦੇ ਉਭਾਰਾਂਗੇ ਔਰ ਆਪਣੇ ਮਸਲੇ ਹੱਲ ਕਰਾਵਾਂਗੇ।
ਡਾਕਟਰ ਸਾਹਿਬ, ਡਾਕਟਰ ਸਾਹਿਬ, ਡਾਕਟਰ ਸਾਹਿਬ, ਅਫਵਾਹ ਇਹ ਫੈਲ ਰਹੀ ਹੈ ਵੀ ਕੁਝ ਕਾਂਗਰਸੀ ਜਿਹੜੇ ਹੈਗੇ ਵਰਕਰ, ਮੁੱਖ ਮੰਤਰੀ ਅੱਜ ਪਟਿਆਲੇ ਸੀਗਾ, ਉਹਨਾਂ ਨੇ ਗੁਪਤ ਮੀਟਿੰਗ ਕੀਤੀ ਹੈ।
ਹੋ ਸਕਦਾ ਇਲੈਕਸ਼ਨਾਂ ਵੇਲੇ ਕੁਝ ਹਮੇਸ਼ਾ ਹੀ, ਹਰ ਹਮੇਸ਼ਾ ਇਕੱਲਾ ਇੱਕ ਸਾਡੇ ਨਾਲ ਨਹੀਂ, ਹਰ ਇੱਕ ਪਾਰਟੀ 'ਚ ਹੁੰਦਾ। ਤੁਹਾਨੂੰ ਕੀ ਪਤਾ ਕਿ ਮੇਰੇ ਨਾਲ ਕਿੰਨੇ ਆਮ ਆਦਮੀ ਪਾਰਟੀ ਦੇ ਵਰਕਰ ਗੁਪਤ ਮੀਟਿੰਗਾਂ ਕਰ ਚੁੱਕੇ ਹੈ?
ਨਹੀਂ, ਜੇ ਜੇ ਪਤਾ ਲੱਗਦਾ ਕਿ ਉਹਨਾਂ ਨੂੰ ਪਾਰਟੀ ਬਣਾਉਣ ਦੀ ਕੋਸ਼ਿਸ਼ ਕਰੇਗੀ?
ਤੁਹਾਨੂੰ ਕੀ ਪਤਾ ਮੇਰੇ ਨਾਲ ਕਿੰਨੇ ਅਕਾਲੀ ਕਿੰਨੇ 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 ਅਕਾਲੀ ਮੇਰੇ ਨਾਲ ਗੁਪਤ ਮੀਟਿੰਗਾਂ ਕਰ ਚੁੱਕੇ ਹੈਗੇ, ਜਿਹੜੇ ਜ਼ਾਹਰਾ ਤੌਰ ਤੇ ਸਾਹਮਣੇ ਆਣਗੇ, ਨੰਗੇ ਹੋ ਜਾਣਗੇ ਜਿਹੜੇ।
ਪਰ ਡਾਕਟਰ ਸਾਹਿਬ, ਸਾਬਕਾ ਵਿਧਾਇਕ ਨੇ, ਸਾਬਕਾ ਵਿਧਾਇਕ ਨੇ ਜਿਨ੍ਹਾਂ ਨੇ ਮੀਟਿੰਗ ਕੀਤੀ ਹੈ, ਜਿਹਦੇ ਬਾਰੇ ਸੁਣਿਆ ਹੈ ਕਥਨੀ ਮੀਟਿੰਗ,
ਹਾਂਜੀ,
ਅਫਵਾਹ ਉੱਡ ਰਹੀ ਹੈ।
ਦੇਖੋ, ਵਹਾਂ ਤੇ ਮੈਂ ਯਕੀਨ ਨਹੀਂ ਕਰਦਾ ਹੈਗਾ। ਜੇ ਮੈਨੂੰ ਕੋਈ ਪੁਖਤਾ ਸਬੂਤ ਹੋਊਗਾ ਜਾਂ ਪੁਖਤਾ ਜਾਣਕਾਰੀ ਹੋਊਗੀ, ਫਿਰ ਹੀ ਮੈਂ ਗੱਲ ਕਰੂੰਗਾ।
ਪ੍ਰਨੀਤ ਕੌਰ ਵਰਗੇ ਉਮੀਦਵਾਰ ਜਿਹੜੇ ਹੈ, ਉਹ ਹਰ ਇੱਕ ਸਟੇਜ ਤੇ ਆਪਣਾ ਚੋਣ ਨਿਸ਼ਾਨ ਦੱਸ ਰਹੇ ਕਿ ਸਾਡਾ ਫੁੱਲ ਹੈ। ਤੁਹਾਨੂੰ ਲੱਗਦਾ ਕਿ ਆਉਣ ਵਾਲੇ ਦਿਨਾਂ 'ਚ ਇਸ ਚੀਜ਼ ਦਾ ਵੀ ਫਾਇਦਾ ਮਿਲੇਗਾ ਵੀ ਲੋਕੀ ਭੁਲੇਖੇ ਦੇ ਵਿੱਚ?
ਨਹੀਂ ਮਿਲੂਗਾ ਜੀ, ਨਹੀਂ ਨਹੀਂ, ਬਿਲਕੁਲ ਨਹੀਂ ਮਿਲੂਗਾ, ਬਿਲਕੁਲ ਨਹੀਂ ਮਿਲੂਗਾ,
ਹਾਂਜੀ ਹਾਂ, ਉਹ ਦੱਸ ਰਹੇ ਕਿ ਮੇਰਾ ਚੋਣ ਨਿਸ਼ਾਨ ਹੱਥ ਨਹੀਂ ਹੈ, ਹੁਣ ਫੁੱਲ ਹੈ,
ਉਹਨਾਂ ਨੂੰ ਦੱਸਣਾ ਪੈ ਰਿਹਾ।
ਬਿਲਕੁਲ।
ਹੱਥ ਨਹੀਂ ਹੈ, ਫੁੱਲ ਹੈ। ਇਸ ਚੀਜ਼ ਦਾ ਤੁਹਾਨੂੰ ਫਾਇਦਾ ਮਿਲੇਗਾ?
ਸਗੋਂ ਨਹੀਂ, ਮੈਂ ਕਹਿੰਦਾ ਉਹਨਾਂ ਨੂੰ ਨੁਕਸਾਨ ਹੋਊਗਾ ਫੁੱਲ ਦਾ, ਕਿਉਂਕਿ ਜਦੋਂ ਮੈਂ ਝਾੜੂ ਦੇ ਨਿਸ਼ਾਨ ਤੋਂ ਹਟ ਕੇ ਅਲੱਗ ਨਿਸ਼ਾਨ ਤੇ ਲੜਿਆ ਸੀਗਾ ਤਾਂ ਬਹੁਤ ਸਾਰੇ ਲੋਕਾਂ ਨੇ ਹੱਥ ਝਾੜੂ ਤੇ ਵੋਟਾਂ ਪਾਤੀ, ਮੈਂ ਗਾਂਧੀ ਨੂੰ ਵੋਟ ਪਾ ਰਹੇ ਹਾਂ।
ਹਾਂਜੀ
ਸੋ ਮੈਂ ਤੇ ਹੱਥ ਦਾ ਨਿਸ਼ਾਨਾ ਲੋਕਾਂ ਦੇ ਮਨਾਂ ਚਾਰ ਵਾਰ ਵੋਟ ਕਰਕੇ ਜੋ ਵਸਿਆ ਕਿ ਕਾਂਗਰਸ ਦਾ ਹੱਥ ਹੈਗਾ, ਉਹਦਾ ਮੈਨੂੰ ਫਾਇਦਾ ਹੋਊਗਾ, ਹਾਂ, ਮੈਡਮ ਨੂੰ ਨੁਕਸਾਨ ਹੋਊਗਾ।
ਹਾਂਜੀ, ਫਾਇਦਾ ਉਹੀ ਮੈਂ ਪੁੱਛ ਰਿਹਾ ਸੀ, ਫਾਇਦਾ ਹੋਏਗਾ। ਹਲਕਾ ਰਾਜਪੁਰੇ ਦੇ ਵਿੱਚ ਜਿਵੇਂ ਅੱਜ ਦਫ਼ਤਰ ਤੁਸੀਂ ਓਪਨ ਕੀਤਾ ਉਰੇ, ਤੇ ਹਲਕਾ ਰਾਜਪੁਰੇ ਦੇ ਵਿੱਚ ਕਦ ਓਪਨ ਕਰਨ ਜਾ ਰਹੇ ਹੋ?
ਕੱਲ ਨੂੰ ਕੱਲ ਨੂੰ ਓਪਨ ਕਰ
ਕੱਲ ਨੂੰ ਕਰਨ ਜਾ ਰਹੇ। ਤੇ ਉਸ ਦੇ ਨਾਲ ਇੱਕ ਅਫਵਾਹ ਜਿਹੜੀ ਹੁਣੀ ਪੱਤਰਕਾਰ ਪੁੱਛ ਰਹੇ ਸੀਗੇ, ਇੱਕ ਨਾਲ ਹੀ ਜਿਹੜੇ ਵਿਰੋਧੀ ਹੈਗੇ ਉਹਨਾਂ ਵੱਲੋਂ ਅਫਵਾਹ ਫੈਲਾਈ ਜਾ ਰਹੀ ਕਿ ਸਰਦਾਰ ਹਰਦਿਆਲ ਸਿੰਘ ਕੰਬੋਜ ਆਮ ਆਦਮੀ ਪਾਰਟੀ ਦੇ ਵਿੱਚ ਜਾ ਰਹੇ ਹੈ। ਉਹਨਾਂ ਦੀ ਪਟਿਆਲੇ ਦੇ ਵਿੱਚ ਗੁਪਤ ਮੀਟਿੰਗ ਹੋਈ ਹੈ ਆਪਣਾ,
ਨਹੀਂ ਹੋ ਸਕਦਾ। ਦੇਖੋ, ਮੈਂ ਜਦ ਤੱਕ ਇਹ ਅਫਵਾਹਾਂ ਨੇ, ਜਦ ਤੱਕ ਪੁਖਤਾ ਪੁਖਤਾ ਸਬੂਤ ਨਹੀਂ, ਅਸੀਂ ਆਪਣਾ ਦਫ਼ਤਰ, ਸਾਡੇ ਵਰਕਰ ਉੱਥੇ ਸਰਗਰਮ ਨੇ
ਤੇ ਨਾਲੇ ਤੁਸੀਂ ਕੱਲ ਜਾ ਰਹੇ ਹੋ ਉੱਥੇ।
ਜੇ ਅਫਵਾਹ ਉੱਡ ਰਹੀ ਹੈ ਜੀ, ਉਹਨਾਂ ਨਾਲ ਗੱਲਬਾਤ ਕਰੋਗੇ ਜੀ ਕੁਝ ਮਨਾਉਣ ਲਈ?
ਦਫ਼ਤਰ। ਨਹੀਂ ਜੀ, ਉਹ ਤਾਂ ਮੈਡਮ ਭੱਠਲ ਇੰਚਾਰਜ ਨੇ ਹੁਣ ਹਲਕੇ ਦੇ, ਉਹ ਆਪੇ ਇਸ ਮਸਲੇ ਨੂੰ ਸੈਟਲ ਕਰਨਗੇ। ਸਾਡੇ ਪ੍ਰਧਾਨ ਖਨੌੜਾ ਸਾਹਿਬ, ਉਹ ਵੀ ਸਰਗਰਮ ਨੇ ਇਸ ਮਾਮਲੇ ਵਿੱਚ।
ਡਾਕਟਰ ਸਾਹਿਬ,
ਮੁੱਖ ਮੰਤਰੀ ਅੱਜ ਜ਼ੀਰੋ ਤੇਰਾਂ ਵਾਲਾ ਫੇਰ ਨਾਰਾ ਲਾਇਆ, ਤੁਸੀਂ ਘਨੌਰ ਆਏ ਹੋ, ਕਿੱਦਾਂ ਦਾ ਰਿਸਪੌਂਸ ਹੈ ਤੁਹਾਨੂੰ ਘਨੌਰ ਦੇ ਵਿੱਚ?
ਦੇਖੋ ਮੈਂ ਦੇਖੋ ਉਹ ਬੰਦਾ ਨਾ, ਉਹ ਬੰਦਾ ਸਟੇਜੀ ਆਰਟਿਸਟ ਹੈਗਾ।
ਹੂੰ
ਉਹ ਤਾਂ ਤੁਸੀਂ ਤੁਸੀਂ ਤੇਰਾਂ ਜ਼ੀਰੋ ਕਹਿੰਦੇ, ਉਹ ਪੱਚੀ ਜ਼ੀਰੋ ਵੀ ਕਹਿ ਸਕਦਾ, ਉਹ ਕੁਝ ਵੀ ਕਹਿ ਸਕਦਾ। I don't take Bhagwant Mann seriously at all.
ਹੂੰ
ਮੈਂ ਉਹਨੂੰ ਪੰਜ ਸਾਲ ਪਾਰਲੀਮੈਂਟ ਦੇਖਿਆ ਹੈਗਾ, ਦੋ ਸਾਲ ਬਤੌਰ ਮੁੱਖ ਮੰਤਰੀ ਦੇਖਿਆ। ਉਹ ਬੰਦਾ ਸ਼ਾਮ ਨੂੰ ਅੱਠ ਵਜੇ ਤੋਂ ਬਾਅਦ ਕੁਝ ਵੀ ਕਹਿ ਸਕਦਾ, ਜਾਂ ਦਿਨੇ ਵੀ ਦਿਨੇ ਵੀ ਜਿੰਨਾ ਕੁ ਅਸਰ ਰਹਿੰਦਾ ਉਹਦਾ, ਉਸ ਦੌਰਾਨ ਵੀ ਕੁਝ ਵੀ ਕਹਿ ਸਕਦਾ।
ਡਾਕਟਰ ਸਾਹਿਬ, ਡਾਕਟਰ Sahib,
I don't I never took Bhagwant Mann seriously. ਇਮਾਨਦਾਰੀ ਨਾਲ ਕਹਿ ਰਿਹਾ, ਮੈਂ ਉਹਦੀ ਕਦੀ ਗੱਲ ਨੂੰ ਸੀਰੀਅਸ ਲਿਆ ਹੀ ਨਹੀਂ ਹੈਗਾ।
ਘਨੌਰ 'ਚ ਕਿੱਦਾਂ ਰਿਸਪੌਂਸ ਮਿਲਿਆ ਅੱਜ ਰੈਲੀ ਦੇ?
ਬਹੁਤ ਕਮਾਲ ਦਾ, ਬਹੁਤ ਮੇਰਾ ਥਕੇਵਾਂ ਲੱਥ ਗਿਆ। ਮੈਂ ਇਮਾਨਦਾਰੀ ਨਾਲ ਕਹਿ ਰਿਹਾ, ਮੈਂ ਅੱਜ ਰਾਤ ਨੂੰ ਚੈਨ ਨਾਲ ਸੌਣ ਜੋਗਾ ਹੈਗਾ।
ਤੇ ਮੈਂ ਕਹੂੰਗਾ ਵੀ ਜੋ ਅੱਜ ਸਾਨੂੰ ਖੁਸ਼ੀ ਮਿਲਦੀ ਹੈ ਪਿੰਡਾਂ ਜਾ ਕੇ, ਜਿਹੜੇ ਬੰਦਿਆਂ ਦੀ ਸੋਚਿਆ ਵੀ ਨਹੀਂ, ਸਤਿ ਸ਼੍ਰੀ ਅਕਾਲ ਨਹੀਂ ਸਾਡੀ ਮੰਨਦੇ ਸੀ, ਅੱਜ ਉਹ ਵੀ ਡਾਕਟਰ ਧਰਮਵੀਰ ਗਾਂਧੀ ਨੂੰ ਨੂੰ ਵੋਟ ਪਾਉਣ ਲਈ ਮੇਰੀਆਂ ਮੀਟਿੰਗਾਂ ਅਟੈਂਡ ਕਰ ਰਹੇ ਨੇ ਤੇ ਪੂਰਾ ਹੌਸਲਾ ਦੇ ਰਹੇ ਨੇ। ਮਦਨ ਜੀ, ਪਹਿਲੀ ਵਾਰੀ ਅਸੀਂ ਕਾਂਗਰਸ ਨੂੰ ਵੋਟ ਪਾਣੀ ਆ। ਇਸ ਕਰਕੇ ਮੈਂ ਕਹਿ ਸਕਦਾ ਵੀ ਜਿੰਨੇ ਵੀ ਜਦੋਂ ਪਹਿਲਾਂ ਅੱਜ ਤੋਂ ਪੰਜ ਸਾਲ ਪਹਿਲਾਂ ਮਹਾਰਾਣੀ ਪ੍ਰਨੀਤ ਕੌਰ ਇੱਥੇ ਚੋਣ ਲੜੀ ਸੀ, ਪਚਵੰਜਾ ਹਜ਼ਾਰ ਵੋਟ ਲੈ ਕੇ ਸਾਢੇ ਉੱਨੀ ਹਜ਼ਾਰ ਤੇ ਜਿੱਤੀ ਸੀ, ਪਰ ਮੈਂ ਕਹਿੰਦਾ ਮੈਨੂੰ ਪਈ ਸੀ ਛਿਆਹਠ ਹਜ਼ਾਰ ਵੋਟ। ਡਾਕਟਰ ਸਾਹਿਬ ਮੇਰੇ ਤੋਂ ਵੀ ਵੱਧ ਵੋਟਾਂ ਲੈ ਕੇ ਇੱਕ ਰਿਕਾਰਡ ਤੋੜਨਗੇ ਘਨੌਰ ਦਾ।
ਸਰ ਸਰ ਤੁਹਾਡੇ
ਮਦਨ ਜੀ, ਕਿੰਨੀ ਕੁ ਪਰੇਸ਼ਾਨੀ ਆ ਰਹੀ, ਜਿਵੇਂ ਤੁਸੀਂ ਸਟੇਜ ਤੇ ਵੀ ਕਹਿ ਰਹੇ ਸੀਗੇ ਵੀ ਕਈ ਬੰਦੇ ਇੱਥੇ ਆਉਣ ਤੋਂ ਰੋਕ ਰਹੇ ਸੀ, ਕਿੱਦਾਂ ਦੀ ਪਰੇਸ਼ਾਨੀ ਆ ਰਹੀ, ਕੌਣ ਹੈ ਉਹ ਬੰਦੇ?
ਦੇਖੋ, ਮੈਂ ਤੇ ਗੱਲ ਕਹਿਣਾ, ਜਿਹੜੇ ਕਾਂਗਰਸ ਰਹਿ ਕੇ ਕਾਂਗਰਸ ਦੇ ਵਿਰੁੱਧ ਕੋਈ ਵੀ ਚੱਲੇ, ਮੈਂ ਵੀ ਚੱਲਾਂ, ਕਾਂਗਰਸ ਦੇ ਵਿਰੁੱਧ ਵੋਟ ਪਾਵਾਂ, ਉਹਨੂੰ ਪਾਰਟੀ ਰਹਿਣ ਦਾ ਕੋਈ ਅਧਿਕਾਰ ਨਹੀਂ।
ਹੂੰ ਹੂੰ
ਕੋਈ ਬੰਦਾ ਇਕੱਠ ਕਰਦਾ, ਅੱਜ ਡਾਕਟਰ ਧਰਮਵੀਰ ਗਾਂਧੀ ਦਾ ਇਕੱਠ ਸੀ, ਮਦਨ ਦਾ ਇਕੱਠ ਨਹੀਂ ਸੀ।
ਹੂੰ ਹੂੰ
ਅੱਜ ਧਰਮਵੀਰ ਗਾਂਧੀ ਦਾ ਦਫ਼ਤਰ ਖੋਲ੍ਹਿਆ, ਮਦਨ ਦਾ ਦਫ਼ਤਰ ਨਹੀਂ ਖੋਲ੍ਹਿਆ।
ਹੂੰ
ਜੇ ਕਾਂਗਰਸ ਦੇ ਵਫਾਦਾਰ ਸਿਪਾਹੀ ਹੋ, ਵਫਾਦਾਰ ਬੰਦੇ ਹੋ, ਤਾਂ ਬਿਨਾਂ ਬਿਨਾਂ ਸੋਚੇ ਸਮਝੇ ਆਪਾਂ ਨੂੰ ਸਭ ਕੁਝ ਛੱਡ ਕੇ ਧਰਮਵੀਰ ਗਾਂਧੀ ਦਾ ਸਾਥ ਦੇਣਾ ਚਾਹੀਦਾ, ਕੋਈ ਰੁਕਾਵਟ ਨਹੀਂ ਪਾਉਣੀ ਚਾਹੀਦੀ। ਮੈਂ ਅੱਜ ਵੀ ਬੇਨਤੀ ਕਰੂੰਗਾ ਪੂਰੇ ਹਲਕੇ ਨੂੰ, ਭਾਈ ਜਦੋਂ ਮੇਰੀ ਚੋਣ ਆਊਗੀ ਮੇਰੇ ਨਾਲ ਗੁੱਸੇ ਗਿੱਲੇ ਕੱਢ ਲਿਓ, ਪਰ ਧਰਮਵੀਰ ਗਾਂਧੀ ਇੱਕ ਸਭ ਦਾ ਸਾਂਝਾ ਬੰਦਾ ਔਰ ਸਭ ਤੋਂ ਵਧੀਆ ਬੰਦਾ ਅੱਜ ਸਾਨੂੰ ਕੈਂਡੀਡੇਟ ਮਿਲਿਆ। ਇਹੋ ਜਿਹਾ ਹੋਣਹਾਰ ਲੀਡਰ ਸਾਨੂੰ ਉਹਦਾ ਸਾਥ ਦੇ ਕੇ ਸਾਨੂੰ ਇੱਕ ਸਕੂਨ ਮਿਲਦਾ। ਇਸ ਕਰਕੇ ਮੈਂ ਕਹਿੰਦਾ ਵੀ ਭਾਈ ਤਕੜੇ ਹੋ ਕੇ ਜਿਹੜਾ ਵੀ ਕਾਂਗਰਸੀ ਭਰਾ ਹੈਗਾ, ਆਪਣੀ ਲਾਗ ਡਾਟ ਇੱਕ ਦੂਜੇ ਨਾਲ ਛੱਡ ਕੇ, ਆਪਣੀ ਬਹਿਸਬਾਜ਼ੀ ਛੱਡ ਕੇ, ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਸਾਰੇ ਧਰਮਵੀਰ ਗਾਂਧੀ ਕੀ ਸਪੋਰਟ ਕਰਕੇ ਧਰਮਵੀਰ ਗਾਂਧੀ ਨੂੰ ਵੋਟਾਂ ਪਾਓ।
ਜਿਹੜੇ ਜਿਹੜੇ ਬੰਦਿਆਂ ਨੇ ਕਾਂਗਰਸੀਆਂ ਨੇ ਪਹਿਲਾਂ ਮੀਟਿੰਗ ਕੀਤੀ ਸੀ, ਉਹਨਾਂ ਚੋਂ ਕੁਝ ਬੰਦੇ ਅੱਜ ਆਏ।
ਅ, ਮਦਨ ਲਾਲ ਜੀ, ਮਦਨ ਲਾਲ ਜੀ ਅ,
ਮੇਰੇ ਵੀਰੋ, ਅੱਜ ਬਹੁਤ ਬੰਦੇ ਆਏ, ਮੈਂ ਮੈਂ ਬੰਦੇ ਸਭ ਦੇ ਸਾਂਝੇ ਆ। ਅੱਜ ਚੰਗੇ ਬੰਦੇ ਜਿਹੜੇ ਮੈਂ ਸੋਚਦਾ ਵੀ ਜਿਨ੍ਹਾਂ ਕੋਲ ਹਜ਼ਾਰ ਹਜ਼ਾਰ ਪੰਜ ਪੰਜ ਸੌ ਵੋਟ ਹੈਗੀ ਆ, ਅੱਜ ਉਹ ਵੀ ਆਪਣੀ ਬੱਸ ਭਰ ਕੇ, ਇੰਸਪੈਕਟਰ ਸਾਹਿਬ ਪ੍ਰੇਮ ਸਿੰਘ ਮੈਨੂੰ ਲੱਗਦਾ ਸੌ ਬੰਦਾ ਲੈ ਕੇ ਅੱਜ ਆਇਆ, ਉਹ ਇਕੱਲਾ ਬੰਦਾ ਇੱਕ ਹਜ਼ਾਰ ਵੋਟ ਸਲੇਮਪੁਰ ਸਿੱਖਾਂ 'ਚ ਪਵਾ ਸਕਦਾ, ਹਿੰਮਤ ਰੱਖਦਾ ਪ੍ਰੇਮ ਸਿੰਘ। ਔਰ ਮੈਨੂੰ ਪੂਰੀ ਉਮੀਦ ਆ ਵੀ ਪ੍ਰੇਮ ਸਿੰਘ ਘੱਟੋ ਘੱਟ ਪੰਜ ਸੌ ਵੋਟ 'ਤੇ ਆਪਣਾ ਪਿੰਡ ਧਰਮਵੀਰ ਗਾਂਧੀ ਨੂੰ ਜਿਤਾਊਗਾ। ਇਵੇਂ ਸਾਡੇ ਸੰਧੂ ਸਾਹਿਬ ਨਾਡੂ, ਉਹ ਵੀ ਪੂਰੇ ਇਸ ਇਲਾਕੇ ਦੇ 'ਚ ਉਹਨਾਂ ਦੀ ਪੰਦਰਾਂ ਸੌ ਦੋ ਹਜ਼ਾਰ ਵੋਟ ਪੱਕੀ ਆ, ਜਿਹੜੇ ਉਹ ਧਰਮਵੀਰ ਗਾਂਧੀ ਨੂੰ ਪਵਾਉਣ ਲਈ ਅੱਜ ਇੱਥੇ ਪਹੁੰਚੇ ਆ। ਮੈਂ ਕਹਿੰਦਾ ਵੀ ਸਾਰੇ ਬੰਦੇ ਧਰਮਵੀਰ ਗਾਂਧੀ ਨੂੰ ਵੋਟਾਂ ਪਾਉਣਗੇ, ਪਰ ਜਿਹੜੇ ਬੰਦੇ ਅੱਜ ਭਟਕੇ ਵੇ ਆ, ਮੈਂ ਉਹਨਾਂ ਨੂੰ ਬੇਨਤੀ ਕਰਦਾ, ਤੁਸੀਂ ਪੰਜ ਸਾਲ ਕਾਂਗਰਸ ਦੇ ਰਾਹ ਵਿੱਚ ਮੌਜਾਂ ਮਾਰੀਆਂ, ਕਾਂਗਰਸ ਨੇ ਤੁਹਾਨੂੰ ਚੇਅਰਮੈਨ ਨਹੀਂ ਦਿੱਤੀਆਂ, ਕੋਈ ਮਦਦ ਨਹੀਂ ਦਿੱਤੀਆਂ। ਜੇ ਕਾਂਗਰਸ ਪਾਰਟੀ ਨੂੰ ਪੰਜੇ ਦੇ ਵੋਟਾਂ ਪਾਓ, ਕਾਂਗਰਸ ਦਾ ਚੋਣ ਨਿਸ਼ਾਨ ਪੰਜਾ, ਧਰਮਵੀਰ ਗਾਂਧੀ ਨੂੰ ਵੋਟਾਂ ਪਾਓ। ਅਬ ਮੇਰੇ ਲਈ ਜੋ ਗੁੱਸਾ ਗਿੱਲਾ ਮੇਰੀ ਇਲੈਕਸ਼ਨ ਜ਼ਰੂਰ ਕੱਢ ਲਓ।
ਹਲਕਾ ਘਨੌਰ ਤੋਂ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News eighty-nine Punjab, ਹਰ ਖਬਰ ਜਿਸ ਦਾ ਹੋਵੇ ਅਸਰ।